ਕੁਝ ਲੈ ਗਏ ਲੁੱਟ ਕੇ। ਆ ਕੁਝ ਨਹੀਂ ਫਰੋਲਿਆ, ਆ ਕੱਪੜੇ ਨੂੰ ਹੱਥ ਹੀ ਨਹੀਂ ਲਾਇਆ।
ਇੱਕ ਮਿੰਟ, ਇੱਕ ਗੱਲ ਸੁਣੋ ਇੱਕ ਮਿੰਟ।
ਹਾਂ।
ਜਿਹੜਾ ਇਹ ਬੈਗ ਸੀਗਾ ਤੁਹਾਡਾ, ਬੈਗ ਕਿੱਥੇ ਪਿਆ ਸੀ ਜਦੋਂ ਤੁਸੀਂ ਆਏ?
ਹਾਂ। ਬੈਗ ਕਿਹੜੇ?
ਆ ਜਿਹੜਾ ਝੋਲਾ ਤੁਹਾਡਾ ਆਹ ਬੈਗ।
ਇਹ ਤਾਂ ਇਹ ਮੈਂ ਜਿਹਦੇ ਨਾਲ ਆਈ ਆ, ਮੈਂ ਤੁਹਾਨੂੰ ਝੱਟ ਇੱਥੇ ਝੋਲਾ ਟੰਗਿਆ ਤਾਂ ਮੈਂ ਕਹਿੰਦੀ ਸ਼ੇਖੂ ਇਹ ਜਿਹੜੀਆਂ ਆ ਨਾ ਮੇਰਾ।
ਨਹੀਂ, ਇਹ ਚਾਬੀਆਂ ਬਾਰੇ ਕਿਹਨੂੰ ਪਤਾ ਸੀ?
ਚਾਬੀਆਂ ਤਾਂ ਇੱਥੇ ਦੇਖ।
ਨਹੀਂ, ਹੋਰ ਕਿਹਨੂੰ ਪਤਾ ਸੀ ਤੇਰੇ ਤੋਂ ਬਿਨਾਂ?
ਮੇਰੇ ਤੋਂ ਬਿਨਾਂ ਨਹੀਂ ਕਿਸੇ ਨੂੰ ਪਤਾ। ਇੱਥੇ ਮੈਂ ਹੀ ਰੱਖਦੀ, ਵਹੁਟੀ ਸਾਡੀ ਸੀ ਜਾਂ ਵਹੁਟੀ ਮੇਰੀ ਨੂੰਹ, ਉਹ ਤਾਂ ਦਿੱਲੀ ਗਈ Operation ਕਰਾਉਣ, ਮੁੰਡੇ ਦੇ ਦਿਲ ਦਾ Operation ਸੀਗਾ। ਤਾਂ ਅਸੀਂ ਦੋਨੇ ਹੀ ਬੁੱਢੀ ਬੁੱਢਾ ਘਰ ਰਹਿੰਦੇ ਸੀਗੇ। ਮੈਂ ਵਿਆਹ ਤੀਆਂ ਆ।
ਕਿੰਨੀਆਂ ਕੁੜੀਆਂ?
ਚਾਰ ਕੁੜੀਆਂ ਮੇਰੀਆਂ।
ਚਾਰੇ ਕੁੜੀਆਂ ਵਿਆਹੀਆਂ ਹੋਈਆਂ?
ਹਾਂਜੀ, ਵਿਆਹੀਆਂ, ਆਪਣੇ ਸਹੁਰਿਆਂ ਦੇ ਰਹਿੰਦੀਆਂ ਆ। ਲੈ ਗਿਆ ਇੱਥੇ ਚੋਰੀ ਹੋਈ, ਉਹ ਆ ਇੱਥੇ ਸਾਰੇ ਕੱਢ ਲਏ। ਹਾਂਜੀ ਹਾਂਜੀ, ਇਹਦੇ ਵਿੱਚ।
ਖੋਲੋ ਨਾ ਤੁਸੀਂ, ਖੋਲ ਕੇ ਦਿਖਾਓ ਤਾਂ ਸਹੀ ਮਤਲਬ।
ਹਾਂਜੀ, ਇਹ ਲੋਕ ਸੀ, ਇੱਦਾਂ ਬੰਦ ਸੀਗਾ, ਇੱਦਾਂ ਇਹ ਜਿੰਦਾ ਹੀ ਇੱਥੇ ਲੱਗਿਆ।
ਉਹ ਖੋਲ ਕਿੱਦਾਂ ਲਿਆ ਉਹਨੇ?
ਖੋਲ ਆ, ਚਾਬੀਆਂ ਇੱਥੇ ਟੰਗੀਆਂ ਹੀ। ਮੈਂ ਹੀ ਘਰ ਹੈ ਨਹੀਂ ਸੀਗੇ ਜਿਹੜੇ ਅਸੀਂ ਘਰੋਂ ਆਏ ਹਾਂ, ਇੱਥੇ ਘਰ ਆਏ ਹਾਂ ਤਾਂ ਸਾਡਾ ਜਿੰਦਾ ਵੱਢਿਆ ਸੀ, ਅੰਦਰ ਦੇਖਿਆ ਤਾਂ ਟੁੰਬਾਂ ਸਾਰੀਆਂ ਕੱਢ ਲਈਆਂ ਆ।
ਹੂੰ।
ਕੋਈ ਚੀਜ਼ ਨਹੀਂ ਮੇਰੇ ਘਰ ਰਹੀ, ਖਾਲੀ ਹੋ ਗਏ ਹੈ।
ਕਿੱਥੇ ਗਏ ਹੋਏ ਸੀ ਤੁਸੀਂ?
ਅਸੀਂ ਕੁੜੀ ਦੇ ਗਏ, ਮੇਰੇ ਬੱਚੇ ਦਾ Operation ਸੀ, ਮੇਰੇ ਪੋਤੇ ਦਾ। ਦਿੱਲੀ ਦਿੱਲੀ Operation ਮੇਰਾ ਪੋਤੇ ਦਾ, ਮੇਰੀ ਨੂੰਹ ਗਏ, ਅਸੀਂ ਤਾਂ ਕੁੜੀ ਦੇ ਗਏ ਬਾਹਰ ਦੂਏ 27 ਤਰੀਕ ਨੂੰ।
ਅੱਛਾ, ਕਿਹੜੀ ਜਗ੍ਹਾ? ਅੱਛਾ ਜੀ।
ਹਾਂ, ਤਾਂ Operation ਮੈਂ ਇਹਨੂੰ ਮੈਨੂੰ ਦੱਸਿਆ ਕਿ ਮੁੰਡੇ ਦੇ ਤਾਰਾਂ ਲੱਗੀਆਂ ਵੀਡੀਓ ਕਾਲ ਤੇ। ਮੈਂ ਕਿਹਾ ਸ਼ੇਖੂ ਮੈਨੂੰ ਕੁਛ ਹੁੰਦਾ ਹੈ ਪੁੱਤ, ਤੇ ਮੈਂ ਰੋਣ ਲੱਗ ਪਈ। ਮੈਨੂੰ ਫਿਰ ਲੈ ਕੇ ਗਏ ਘਰੋਂ, ਮੈਂ ਚਲ ਗਈ। ਮੈਨੂੰ ਕੀ ਪਤਾ ਮੇਰੇ ਇਹ ਕੰਮ ਹੋਣੇ ਆ।
ਕਿੰਨਾ ਕੁ ਸੋਨਾ ਸੀਗਾ?
ਸੋਨਾ ਮੇਰਾ ਸਾਰਾ ਹੀ, ਕਿੰਨਾ ਹੀ ਸੋਨਾ ਸੀਗਾ, ਸਭ ਕੁਛ। ਮੇਰੀ ਨੂੰਹ ਦੀਆਂ ਟੁੰਬਾਂ, ਮੇਰੀਆਂ ਟੁੰਬਾਂ ਸਾਰੀਆਂ ਸੀਗੀਆਂ, ਤਿੰਨ ਚਾਰ ਅੰਗੂਠੀਆਂ, ਵਾਲੀਆਂ, ਵਹੁਟੀ ਦਾ ਸੈੱਟ ਪੂਰਾ ਹੀ, ਅੰਗੂਠੀ, ਹਾਰ, ਮੇਰੀਆਂ ਚੈਨੀਆਂ, ਮੇਰੇ ਵਾਲੀਆਂ, ਮੇਰੇ ਕਾਂਟੇ, ਸਭ ਕੁਝ ਮੇਰਾ ਲੈ ਗਏ। ਕੁਝ ਨਹੀਂ ਮੇਰਾ ਛੱਡ ਕੇ ਗਏ।
ਨਹੀਂ, ਸਾਰਾ ਇਹ ਸਮਾਨ ਹੈ ਤੁਹਾਨੂੰ ਲਾਗੇ ਘਰ ਕੋਈ ਨਹੀਂ ਸੀਗਾ ਉਦੋਂ ਜਦੋਂ ਮਤਲਬ ਜਦੋਂ ਹੋਈ ਚੋਰੀ?
ਕੋਈ ਵੀ ਨਹੀਂ। ਹੁਣ ਦੇਖਿਆ ਆਣ ਕੇ, ਅੱਜ ਆਏ ਹਾਂ ਅਸੀਂ 2 ਕੁ ਵਜੇ, ਕਹਿੰਦਾ ਮੰਮੀ ਜਿੰਦਾ ਵੱਢੇ ਆ ਕਿਸੇ ਨੇ। ਮੈਂ ਕਿਹਾ ਸ਼ੇਖੂ ਕੰਮ ਹੋ ਗਿਆ ਫਿਰ ਸੋਨੇ ਦਾ। ਜਦੋਂ ਅੰਦਰ ਗਏ ਤਾਂ ਸਭ ਕੁਛ ਕੱਖ ਵੀ ਹੈ ਨਹੀਂ।
ਪੈਸੇ ਪੂਸੇ ਵੀ ਸੀਗੇ ਕੋਈ?
ਹਾਂ, 3000 ਰੁਪਈਆ ਸੀਗਾ, ਝੋਲੇ ਤੋਂ ਕੱਢ ਲਿਆ ਕਿਸੇ ਨੇ।
ਅੱਛਾ ਜੀ। ਤੇ ਹੁਣ ਤੇ ਸ਼ਿਕਾਇਤ ਦੇਤੀ ਪੁਲਿਸ ਨੂੰ?
ਹਾਂਜੀ, ਦਿੱਤੀ ਹੈ ਸ਼ਿਕਾਇਤ, ਪੁਲਿਸ ਵਾਲੇ ਬੈਠੇ ਉਹ ਭਾਈ ਆਣ ਕੇ।
ਅੱਛਾ ਜੀ।
ਹਾਂ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਕੁਛ ਵੀ ਨਹੀਂ, ਮੈਂ ਤਾਂ ਕੱਖ ਵੀ ਨਹੀਂ ਕਰਦੀ, ਘਰੇ ਹੀ ਰਹਿੰਦੀ ਹਾਂ।
ਮੰਗ ਕੀ ਕਰਦੇ ਹੋ ਤੁਸੀਂ?
ਮੇਰਾ ਸੋਨਾ ਮੈਨੂੰ ਵਾਪਸ ਮਿਲਣਾ ਚਾਹੀਦਾ ਹੈ। ਮੇਰੀ ਟੁੰਬਾਂ ਸਾਰੀਆਂ ਹੀ ਕੱਢ ਲਈਆਂ ਉਹਨਾਂ ਨੇ।
ਅੱਛਾ, ਕਰਦੇ ਪਰਿਵਾਰ ਚ ਕਰਦੇ ਕੀ ਹੈਗੇ ਆ, ਪਤਾ ਨਹੀਂ?
ਮੇਰਾ ਮੁੰਡੇ ਬਾਹਰ ਆ, ਭਰਤੀ ਹੋਏ ਹੋ। ਮੇਰਾ ਬੰਦਾ ਤਾਂ ਅਸੀਂ ਦੋਨੇ ਘਰ ਰਹਿੰਦੇ ਹੁੰਦੇ ਹਾਂ ਤੇ ਨੂੰਹ ਹੈ ਮੇਰੀ ਨਾਲ ਰਹਿੰਦੀ ਮੇਰੇ।
ਚੋਰੀ ਹੁਣ ਅਸੀਂ ਕੀ ਦੱਸੀਏ, ਸਾਡੇ ਪਿੱਛੋਂ ਹੋਈ ਹੈ ਚੋਰੀ। ਅਸੀਂ ਘਰ ਨਹੀਂ ਸੀਗੇ।
ਕਿੱਥੇ ਗਏ ਹੋ ਸਰ?
ਅਸੀਂ ਆਪਣੇ, ਮੇਰੀ ਕੁੜੀ ਹੈ ਮਿਹਰ ਪਟੋਲੀ, ਮੇਰੀ ਵੱਡੀ ਕੁੜੀ, ਉਹਦੇ ਕੋਲ ਗਏ ਉਹ ਸੀਗੇ, ਕਿਉਂਕਿ ਉਹ ਮੁੰਡਾ ਉੱਥੋਂ ਗਿਆ ਸੀਗਾ ਦਿੱਲੀ ਨੂੰ, ਤਾਂ ਅਸੀਂ ਕਿਹਾ ਵੀ ਅਸੀਂ ਉੱਥੇ ਉਹਦਾ ਸਵਾਗਤ ਕਰਦੇ ਹਾਂ ਜਾ ਕੇ।
ਹੂੰ। ਜੀ। ਹੂੰ। ਹੂੰ।
ਉੱਥੋਂ ਸਵੇਰੇ ਫਿਰ ਹੁਣ ਆਏ ਅਸੀਂ।
ਜੀ, ਤੇ ਚੋਰੀ ਕਦੋਂ ਹੋਈ, ਕਦੋਂ ਕੱਲ੍ਹ ਹੋਈ ਹੈ?
ਚੋਰੀ ਇਹ ਨਹੀਂ ਪਤਾ ਕਦੋਂ ਹੋਈ ਹੈ,
ਹੂੰ।
ਪਤਾ ਨਹੀਂ ਕਦੋਂ ਹੋਈ ਹੈ, ਕੋਈ ਪਤਾ ਨਹੀਂ।
ਕਿੰਨਾ ਕੁ ਸੋਨਾ ਸੀਗਾ?
ਸੋਨਾ ਕੋਈ 7 ਤੋਲੇ ਹੋਣਾ ਹੀ ਹੈ, 7 ਤੋਲੇ।
ਹੂੰ। ਕੈਸ਼ ਵੀ ਸੀਗਾ?
ਕੈਸ਼ ਵੀ ਸੀਗਾ, 3000 ਰੁਪਈਆ ਕੈਸ਼ ਰੱਖ ਕੇ ਗਏ ਹੋਏ ਘਰ, ਉਹ ਵੀ ਗਿਆ ਨਾਲ ਹੀ।
ਜੀ। ਤੇ ਅਲਮਾਰੀ 'ਚ ਤੁਹਾਡੇ ਅਲਮਾਰੀ 'ਚੋਂ ਕੱਢਿਆ ਸਮਾਨ?
ਹੈਂ? ਅਲਮਾਰੀ 'ਚੋਂ, ਅਲਮਾਰੀ ਦਾ ਤਾਲਾ ਤੋੜ ਲਿਆ ਪਹਿਲਾਂ, ਉਹ ਜਿੰਦਰਾ ਤੋੜਿਆ ਅਤੇ ਉਸ ਤੋਂ ਬਾਅਦ ਅਲਮਾਰੀ ਦਾ ਵੀ ਤਾਲਾ ਤੋੜ ਲਿਆ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਨੇ ਅਸੀਂ? ਸਾਨੂੰ ਇਹ ਕਹਿੰਦੇ ਵੀ ਜਿਹਨੇ ਭਾਈ ਇਹ ਕੀਤਾ ਕੰਮ, ਉਹ ਸਾਨੂੰ ਵਾਪਸ ਦੇ ਦੇਵੇ।
ਅਸੀਂ ਤਾਂ ਮੇਰੇ ਬੱਚੇ ਦਾ ਥੋੜ੍ਹਾ Operation ਸੀਗਾ, ਦਿਲ ਦਾ ਛੇਦ ਸੀ ਉਹਦੇ 'ਚ, ਅਤੇ ਮੈਂ ਤਾਂ ਗਿਆ ਸੀਗਾ 22 ਤਰੀਕ ਦਾ ਗਿਆ ਸੀਗਾ ਮੈਂ। ਤਾਂ ਮੰਮੀ ਹੁਣੀ, ਮੈਂ ਵੀਡੀਓ ਕਾਲ ਕਰਕੇ ਦੱਸਿਆ ਮੰਮੀ ਹੁਣਾਂ ਨੂੰ, ਤਾਂ ਮੰਮੀ ਹੁਣਾਂ ਨੂੰ ਟੈਨਸ਼ਨ ਜਿਹੀ ਪੈ ਗਈ। ਅਤੇ ਮੈਂ ਮੰਮੀ ਹੁਣਾਂ ਨੂੰ ਕਿਹਾ ਕਿ ਤੁਸੀਂ ਦੀਦੀ ਹੁਣਾਂ ਨਾਲ ਜਾਓ, ਕੋਈ ਗੱਲ ਨਹੀਂ।
ਹੂੰ।
ਅਤੇ 27 ਤਰੀਕ ਨੂੰ ਮੰਮੀ ਹੁਣੀ ਗਏ ਇੱਥੇ, ਤਾਂ ਸ਼ਾਮ ਨੂੰ ਗਏ ਸੀਗੇ। ਉਸ ਤੋਂ ਬਾਅਦ ਅੱਜ ਆਏ ਸੀਗੇ ਅਸੀਂ। ਅੱਜ ਜਦੋਂ ਮੈਂ ਸਕੂਟੀ ਖੜ੍ਹੀ ਕੀਤੀ ਤਾਂ ਨਾਲ ਦੇਖਿਆ ਤਾਂ ਗੇਟ ਬੰਦ ਸੀਗਾ ਅਤੇ ਦਰਵਾਜ਼ਾ ਖੁੱਲ੍ਹਾ ਸੀਗਾ, ਤੋੜਿਆ ਸੀਗਾ ਅੰਦਰ।
ਹੂੰ।
ਤਾਂ ਜਦੋਂ ਅੰਦਰ ਗਏ ਤਾਂ ਪੂਰਾ ਉਹਨਾਂ ਨੇ ਕੀਤਾ ਸੀਗਾ
ਕੀ ਕੀ ਸਮਾਨ ਲੈ ਗਏ ਆ?
ਉਹ 'ਚੋਂ ਸੋਨਾ ਵਗੈਰਾ ਲੈ ਗਏ, ਅੰਗੂਠੀ ਵਗੈਰਾ ਸਭ ਕੁਛ ਸੀਗਾ ਵਿੱਚ, ਪੈਸੇ ਵੀ ਸੀਗੇ, ਸਭ ਕੁਛ ਲੈ ਗਏ।
ਜੀ, ਕਿੰਨਾ ਕੁ ਸੋਨਾ ਸੀਗਾ ਟੋਟਲ, ਕੁਛ ਆਈਡੀਆ?
ਘੱਟੋ ਘੱਟ ਵੀ 10 ਕੁ ਤੋਲਾ ਸੋਨਾ ਸੀਗਾ।
ਹੂੰ। ਤੇ ਲਾਗੇ ਛਾਗੇ ਕਿਸੇ ਨੂੰ ਪਤਾ ਨਹੀਂ ਚੱਲਿਆ ਜਦੋਂ ਚੋਰੀ ਹੋਈ?
ਨਹੀਂ ਜੀ, ਕਿਸੇ ਨੂੰ ਪਤਾ ਨਹੀਂ ਚੱਲਿਆ ਜੀ।
ਜੀ।
ਜਦੋਂ ਆਇਆ ਅਸੀਂ ਪੁੱਛਿਆ ਵੀ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, 2 ਦਿਨ ਪਹਿਲੇ ਹਨੇਰੀ ਨੂਰੀ ਚੱਲੀ ਸੀਗੀ।
ਹੂੰ।
ਤਾਂ ਉਸੀ ਕਰਕੇ।
ਤੇ ਹੁਣ ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ।
ਤੇ ਕੀ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ ਕੋਈ?
ਹਾਂਜੀ, ਕਰ ਰਹੇ ਆ ਕਾਰਵਾਈ।
ਸਾਨੂੰ ਹੁਣੇ ਹਜੇ ਇਤਲਾਹ ਆਈ ਸੀਗੀ ਵੀ ਨਬੋਲੀ ਪਿੰਡ ਦੇ ਵਿੱਚ ਚੋਰੀ ਹੋਈ ਆ। ਉੱਥੇ ਘਰ ਜਾ ਕੇ ਪਤਾ ਲੱਗਾ ਵੀ ਆ ਮਲਕੀਤ ਕੌਰ ਸੀਗੀ, ਉਹਦੇ ਘਰ ਵਾਲੇ ਦਾ ਨਾਂ ਓਂਕਾਰ ਸਿੰਘ ਆ। ਇਹ ਸਾਰੇ ਟੱਬਰ 26 ਤਰੀਕ ਦੇ ਗਏ ਹੋਏ ਸੀਗੇ, ਘਰ ਇਹਨਾਂ ਦੇ ਬੰਦ ਸੀਗੇ, ਤਾਲੇ ਲੱਗੇ ਸੀਗੇ। ਤੇ ਜਦੋਂ ਅੱਜ ਆਏ ਆ ਤੇ ਤਾਲੇ ਟੁੱਟੇ ਹੋਏ ਸੀ ਤੇ ਕਹਿੰਦੇ ਅੰਦਰੋਂ ਸਾਡਾ ਸੋਨਾ ਚੋਰੀ ਹੋ ਗਿਆ। ਬਾਕੀ ਹਜੇ ਜਾਂਚ ਕਰ ਰਹੇ ਆ,
ਦੱਸਿਆ ਪਰਿਵਾਰ ਨੇ ਕਿੰਨਾ ਕੈਸ਼ ਵੀ ਸੀਗਾ ਸਰ ਕੁਛ?
ਹਜੇ ਦੱਸਦੇ ਆ ਉਹ, ਬਾਕੀ ਉਹਨਾਂ ਦੀ ਸਾਰੀ ਗੱਲ ਸੁਣ ਕੇ ਬਾਕੀ ਡਿਟੇਲ ਤੁਹਾਨੂੰ।